ਸੋ ਅੱਜ ਤੁਹਾਨੂੰ ਸਾਰਿਆਂ ਨੂੰ ਲੈ ਕੇ ਪਹੁੰਚੇ ਜੀ ਪੰਜਾਬ ਮਾਤਾ ਜੀ ਦੀ ਸਮਾਧ ਤੇ। ਤੇ ਪਹਿਲਾਂ ਤਾਂ ਤੁਸੀਂ ਇੱਥੇ ਗ੍ਰੀਨਰੀ ਚੈੱਕ ਕਰੋ, ਕਿੰਨੀ ਗ੍ਰੀਨਰੀ ਆ। ਸੋ ਬਹੁਤ ਸੋਹਣਾ ਜਿਹੜਾ ਮਾਹੌਲ ਬਣਿਆ ਇੱਥੇ, ਬਹੁਤ ਜ਼ਿਆਦਾ ਸੋਹਣੀ ਜਗ੍ਹਾ ਤੇ ਇਹ ਇਮਾਰਤ ਦੇਖੋਗੇ ਹੁਣ ਤੁਸੀਂ, ਇੱਥੇ ਇੱਕ ਰੇਲ ਗੱਡੀ ਖੜੀ ਆ ਜਿਹੜੀ ਵੰਡ ਤੋਂ ਪਹਿਲਾਂ ਦੇ ਜਿਹੜੇ ਸਟੇਸ਼ਨ ਸੀ ਉਹਨਾਂ ਬਾਰੇ ਦੱਸਦੀ ਹੈ। ਤੇ ਆਜੋ ਲੈ ਕੇ ਚੱਲਦੇ ਹਾਂ ਤੁਹਾਨੂੰ ਸਮਾਧ ਪੰਜਾਬ ਮਾਤਾ ਜੀ। ਸ਼੍ਰੀਮਤੀ ਵਿਦਿਆਵਤੀ ਦਾ ਜਨਮ ਪਿੰਡ ਮੋਹਰਾਂ ਵਾਲੀ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਹੋਇਆ ਸੀ। ਉਹ ਇੱਥੇ ਹੀ ਵੱਡੇ ਹੋਏ ਤੇ ਮੁੱਢਲੀ ਵਿੱਦਿਆ ਇੱਥੋਂ ਹੀ ਪ੍ਰਾਪਤ ਕੀਤੀ। ਆਪ ਜੀ ਦਾ ਜਿਹੜਾ ਵਿਆਹ ਸੀ ਮਾਤਾ ਜੀ ਦਾ, ਉਹ ਖੜਕ ਕਲਾਂ ਦੇ ਕ੍ਰਿਸ਼ਨ ਸਿੰਘ ਜੀ ਨਾਲ ਹੋਇਆ ਸੀਗਾ। ਇਹਨਾਂ ਦੇ ਛੇ ਪੁੱਤਰ ਤੇ ਤਿੰਨ ਪੁੱਤਰੀਆਂ ਸਨ। ਭਾਰਤ ਸਰਕਾਰ ਵੱਲੋਂ ਉੱਨੀ ਸੌ ਤਿਹੱਤਰ ਵਿੱਚ ਆਪ ਜੀ ਨੂੰ ਪੰਜਾਬ ਮਾਤਾ ਜੀ ਦੇ ਖਿਤਾਬ ਨਾਲ ਸਨਮਾਨਿਆ ਗਿਆ। ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਇਦਾਂ ਦੀਆਂ ਵੀਡੀਓ ਅਸੀਂ ਤੁਹਾਡੇ ਲਈ ਅੱਗੇ ਲੈ ਕੇ ਆਉਂਦੇ ਰਹੀਏ। ਵੀਡੀਓ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ।